ਲੈ ਵੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਬੁਰਜ ਢਿੱਲਵਾਂ ਜੀ।
ਤੇਰਾ ਬਾਈ?
ਬੁਰਜ ਢਿੱਲਵਾਂ ਜੀ।
ਠੀਕ ਹੈ। ਇਹ ਵੀ ਆਪਣੇ ਪਿੰਡੋਂ ਆ ਮੁੰਡੇ ਬੁਰਜ ਢਿੱਲਵਾਂ ਤੋਂ। ਇਹ ਵੀ ਬੱਕਰੀਆਂ ਚਾਰਦੇ ਆ, ਸ਼ੌਂਕ ਪੂਰਾ ਕਰਦੇ ਆ, ਮਿਹਨਤ ਕਰਦੇ ਆ। ਬਾਈਆਂ ਦਾ ਰਿਵਿਊ ਲੈਨੇ ਆ, ਇਹਨਾਂ ਤੋਂ ਆਪਾਂ ਜਾਣਕਾਰੀ ਲੈਨੇ ਆ। ਬਾਈ, ਪੜ੍ਹਾਈ ਕਰਦਾ ਹੈ?
ਹਾਂਜੀ।
ਸਕੂਲ ਜਾਂਦਾ ਹੈ?
ਹਾਂਜੀ।
ਤੂੰ ਬਾਈ?
ਹਾਂਜੀ, ਜਾਣੇ ਜੀ।
ਠੀਕ ਹੈ। ਤੂੰ ਕਿੰਨੀ ਕਲਾਸ ਚ ਹੈ?
ਦਸਵੀਂ ਜੀ।
ਤੂੰ ਬਾਈ?
ਅੱਠਵੀਂ।
ਠੀਕ ਹੈ ਪੁੱਤ, ਪੜ੍ਹਾਈ ਜਾਰੀ ਰੱਖਣੀ ਹੈ, ਠੀਕ ਹੈ। ਤੇ ਫਿਰ ਮਾਲ ਕਦੋਂ ਆਤਮ ਚਾਰਨ ਲਾਉਨੇ ਹੋ?
ਸਕੂਲੋਂ ਆ ਕੇ ਜੀ ਤਿੰਨ ਵਜੇ ਜੀ।
ਠੀਕ ਹੈ, ਸ਼ਾਮ ਨੂੰ?
ਹਾਂਜੀ।
ਹਾਂਜੀ।
ਠੀਕ ਹੈ। ਲਓ ਵੀ ਮਿੱਤਰੋ, ਨਾਲ ਨਾਲ ਪੜ੍ਹਾਈ ਵੀ ਕਰਦੇ ਆ, ਪੜ੍ਹਾਈ ਛੱਡਣੀ ਨਹੀਂ ਪੁੱਤ, ਠੀਕ ਹੈ। ਭਰਤੀਆਂ ਭੁਰਤੀਆਂ ਦੇਖਣੀਆਂ, ਚਲੋ ਇਹ ਮਿਹਨਤ ਹੈ, ਚਲੋ ਮਜ- ਸੌ ਮਜਬੂਰੀਆਂ ਹੁੰਦੀਆਂ, ਪੜ੍ਹਾਈ ਵੀ ਕਰਦੇ ਆ, ਨਾਲ ਨਾਲ ਆਪਦਾ ਸ਼ੌਂਕ ਵੀ। ਕਿੰਨੀਆਂ ਬੱਕਰੀਆਂ ਬਾਈ?
ਆਪਣੇ ਕੋਲ ਸੱਤ ਆ ਜੀ, ਚਾਰ ਵੱਡੀਆਂ ਜੀ, ਤਿੰਨ ਛੋਟੇ ਨਗ ਜੀ।
ਠੀਕ ਠੀਕ ਹੈ। ਤੇਰੇ ਕੋਲੇ ਪੁੱਤ?
ਮੇਰੇ ਕੋਲ ਜੀ ਚਾਰ ਕਾ ਜੀ।
ਚਾਰ ਬੱਕਰੀਆਂ। ਮੰਡੀਆਂ ਤੇ ਜਾਂਦੇ ਹੁੰਦੇ ਫਿਰ?
ਹਾਂਜੀ।
ਹਾਂਜੀ।
ਕਿੰਨਾ ਕੁ ਸ਼ੌਂਕ ਹੈ?
ਸ਼ੌਂਕ ਬਹੁਤ ਹੈ ਜੀ।
ਠੀਕ ਹੈ, ਪੂਰਾ ਸ਼ੌਂਕ ਹੈ ਪੁੱਤ?
ਹਾਂਜੀ।
ਲਓ ਵੀ, ਤੇਰਾ ਨਾਂ ਕੀ ਹੈ ਪੁੱਤ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ। ਬੋਤਲ ਬੋਤਲ ਬਹੁਤ ਸੋਹਣੀ, ਪੂਰਾ ਸ਼ੌਂਕ ਹੈ ਹਨਾ। ਤੇਰਾ ਪੁੱਤ?
ਅਰਮਾਨ ਸਿੰਘ ਜੀ।
ਅਰਮਾਨ ਸਿੰਘ। ਲਓ ਵੀ ਦੇਖੋ ਕਿੰਨੇ ਕਿਊਟ ਬੱਚੇ ਆ, ਪਿਆਰੇ ਹਨਾ ਮੁੰਡੇ, ਆਪਦੀ ਮਿਹਨਤ ਕਰਦੇ ਆ। ਮਿੱਤਰੋ, ਸਪੋਰਟ ਕਰਿਆ ਕਰੋ, ਕੋਈ ਗੱਲ ਨਹੀਂ ਹਨਾ, ਮਾੜਾ ਮੋਟਾ ਫਸਲ 'ਚ ਮੂੰਹ ਵੱਜ ਜਾਂਦਾ, ਕੋਈ ਗੁੱਸਾ ਨਾ ਕਰਿਆ ਕਰੋ, ਇਹ ਵੀ ਆਪਣੇ ਹੀ ਬੱਚੇ ਨੇਗੇ। ਤੇ ਚਲੋ ਧੰਨਵਾਦ ਪੁੱਤ, ਮਿਹਨਤ ਜਾਰੀ ਰੱਖਣੀ ਹੈ, ਪੜ੍ਹਾਈ ਵੀ ਛੱਡਣੀ ਨਹੀਂ ਤੁਸੀਂ, ਠੀਕ ਹੈ, ਨਾਲ ਦੀ ਨਾਲ ਪੜ੍ਹਾਈ ਵੀ ਕਰਨੀ ਹੈ। ਕੋਈ ਗੱਲ ਨਹੀਂ, ਟਾਈਮ ਚੋਂ ਟਾਈਮ ਨਿਕਲ ਜਾਂਦਾ ਹੈ, ਸੌ ਮਜਬੂਰੀਆਂ ਹੁੰਦੀਆਂ। ਵੀਡੀਓ ਦੇਖਣ ਲਈ ਧੰਨਵਾਦ।